Aam Aadmi party ਵੱਲੋਂ ਪੰਜਾਬ ਵਿੱਚ ਹੋ ਰਹੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਆਪਣੇ ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਕਰ ਦਿੱਤੀ ਹੈ। ਇਸ ਸੂਚੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦਾ ਤੀਜੇ ਨੰਬਰ ਤੇ ਨਾਮ ਰੱਖਿਆ ਗਿਆ, ਜਦ ਕਿ ਰਾਘਵ ਚੱਢਾ ਤੇ ਸੰਦੀਪ ਪਾਠਕ ਤੋਂ ਇਲਾਵਾ ਬਾਕੀ ਪੰਜ ਜਿਹੜੇ ਰਾਜ ਸਭਾ ਮੈਂਬਰ ਨੇ, ਉਹਨਾਂ ਨੂੰ ਸਟਾਰ ਪ੍ਰਚਾਰਕ ਦੀ ਸੂਚੀ ਵਿੱਚ ਸ਼ਾਮਲ ਨਹੀਂ ਕੀਤਾ। ਹਾਲਾਂਕਿ ਜਿੱਥੇ ਮੰਤਰੀ ਤੇ ਪੰਜਾਬ ਦੇ ਕੁਝ ਵਿਧਾਇਕਾਂ ਦਾ ਵੀ ਜ਼ਿਕਰ ਕੀਤਾ ਗਿਆ। ਆਮ ਆਦਮੀ ਪਾਰਟੀ ਵੱਲੋਂ ਭਾਰਤੀ ਚੋਣ ਕਮਿਸ਼ਨ ਨੂੰ ਭੇਜੀ ਗਈ ਸੂਚੀ ਦੇ ਵਿੱਚ ਸਟਾਰ ਪ੍ਰਚਾਰਕ ਦੇ ਤੌਰ ਤੇ ਜਿਹੜੇ ਨਾਮ ਭੇਜੇ ਗਏ ਨੇ, ਉਹਨਾਂ ਵਿੱਚ ਪਹਿਲੇ ਨੰਬਰ ਤੇ ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ, ਨੰਬਰ ਦੋ ਤੇ ਅਰਵਿੰਦ ਕੇਜਰੀਵਾਲ ਦੀ ਜੀਵਨ ਸਾਥਣ ਸੁਨੀਤਾ ਕੇਜਰੀਵਾਲ, ਤੀਜੇ ਨੰਬਰ ਤੇ ਭਗਵੰਤ ਸਿੰਘ ਮਾਨ, ਸੂਬੇ ਦੇ ਮੁੱਖ ਮੰਤਰੀ ਪੰਜਾਬ, ਚੌਥੇ ਨੰਬਰ ਤੇ ਮਨੀਸ਼ ਸਿਸੋਦੀਆ, ਜਿਹੜੇ ਹਾਲੇ ਜੇਲ੍ਹ ਦੇ ਵਿੱਚ ਬੰਦ ਨੇ, ਪੰਜਵੇਂ ਨੰਬਰ ਤੇ ਰਾਜ ਸਭਾ ਮੈਂਬਰ ਦਿੱਲੀ ਤੋਂ ਸੰਜੇ ਸਿੰਘ, ਛੇਵੇਂ ਨੰਬਰ ਤੇ ਡਾਕਟਰ ਸੰਦੀਪ ਪਾਠਕ, ਜਿਹੜੇ ਆਮ ਆਦਮੀ ਪਾਰਟੀ ਦੇ ਕੌਮੀ ਜਨਰਲ ਸਕੱਤਰ ਤੇ ਪੰਜਾਬ ਮਾਮਲਿਆਂ ਦੇ ਇੰਚਾਰਜ ਤੇ ਪੰਜਾਬ ਤੋਂ ਰਾਜ ਸਭਾ ਮੈਂਬਰ, ਸੱਤਵੇਂ ਨੰਬਰ ਤੇ ਪੰਕਜ ਗੁਪਤਾ, ਅੱਠਵੇਂ ਨੰਬਰ ਤੇ ਐਨਡੀ ਗੁਪਤਾ, ਇਹ ਦਿੱਲੀ ਤੋਂ ਵਿਧਾਇਕ ਨੇ, ਗੋਪਾਲ ਰਾਏ ਦਿੱਲੀ ਦੇ ਮੰਤਰੀ ਨੇ, raghav ਚੱਢਾ aam aadmi party ਦੇ ਪੰਜਾਬ ਤੋਂ ਰਾਜ ਸਭਾ ਮੈਂਬਰ, ਜਿਹੜੇ ਇਸ ਸਮੇਂ ਜੇਰੇ ਇਲਾਜ ਨੇ ਲੰਡਨ ਦੇ ਵਿੱਚ, ਉਹਨਾਂ ਦਾ ਨਾਮ ਦਸ ਨੰਬਰ ਤੇ ਰੱਖਿਆ ਗਿਆ। ਗਿਆਰ੍ਹਵੇਂ ਨੰਬਰ ਤੇ ਸਤਿੰਦਰ ਜੈਨ, ਜਿਹੜੇ ਜੇਲ੍ਹ ਦੇ ਵਿੱਚ ਨੇ, ਬਾਰ੍ਹਵੇਂ ਨੰਬਰ ਤੇ ਦਿੱਲੀ ਦੀ ਮੰਤਰੀ ਆਤਸ਼ੀ, ਤੇਰ੍ਹਵੇਂ ਨੰਬਰ ਤੇ ਸੌਰਵ ਭਾਰਦਵਾਜ ਦਿੱਲੀ ਦੇ ਮੰਤਰੀ, ਚੌਦ੍ਹਵੇਂ ਨੰਬਰ ਤੇ ਕੈਲਾਸ਼ ਗਹਿਲੋਤ ਦਿੱਲੀ ਤੋਂ ਆਮ ਆਦਮੀ ਪਾਰਟੀ ਦੇ ਨੇਤਾ, ਪੰਦਰ੍ਹਵੇਂ ਨੰਬਰ ਤੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਸੋਲ੍ਹਵੇਂ ਨੰਬਰ ਤੇ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ, ਸਤਾਰ੍ਹਵੇਂ ਨੰਬਰ ਤੇ ਪੰਜਾਬ ਦੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ, ਅਠਾਰ੍ਹਵੇਂ ਨੰਬਰ ਤੇ ਪੰਜਾਬ ਦੇ ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ, ਉੱਨਵੀਂ ਨੰਬਰ ਤੇ ਪੰਜਾਬ ਦੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ, ਵੀਹਵੇਂ ਨੰਬਰ ਤੇ ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ, ਇੱਕੀਵੇਂ ਨੰਬਰ ਤੇ ਪੰਜਾਬ ਦੇ ਕੈਬਨਿਟ ਮੰਤਰੀ ਬਲਕਾਰ ਸਿੰਘ, ਬਾਈ ਨੰਬਰ ਤੇ ਇਸ ਸੂਚੀ ਦੇ ਵਿੱਚ ਨਾਮ ਦਿੱਤਾ ਗਿਆ ਹਰਭਜਨ ਸਿੰਘ ਈਟੀਓ, ਕੈਬਨਿਟ ਮੰਤਰੀ ਪੰਜਾਬ, ਤੇਈ ਨੰਬਰ ਤੇ ਲਾਲਚੰਦ ਕਟਾਰੂਚੱਕ, ਚੌਵੀ ਨੰਬਰ ਤੇ ਕੈਬਨਿਟ ਮੰਤਰੀ ਬਲਜੀਤ ਕੌਰ, ਪੰਜੀ ਨੰਬਰ ਤੇ ਜਿਸ ਆਮ ਆਦਮੀ ਪਾਰਟੀ ਦੇ ਨੇਤਾ ਨੂੰ ਸ਼ਾਮਲ ਕੀਤਾ ਗਿਆ ਸਟਾਰ ਪ੍ਰਚਾਰਕ ਦੀ ਸੂਚੀ 'ਚ, ਉਹ ਨੇ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਪ੍ਰਿੰਸੀਪਲ ਬੁੱਧਰਾਮ। ਛੱਬੀਵੇਂ ਨੰਬਰ ਤੇ ਪਾਰਟੀ ਦੇ ਚੀਫ ਵਿਪ, ਜਿਨ੍ਹਾਂ ਨੂੰ ਕੈਬਨਿਟ ਮੰਤਰੀ ਦਾ ਸਟੇਟਸ ਦਿੱਤਾ ਗਿਆ, ਬਲਜਿੰਦਰ ਕੌਰ। ਸਤਾਵੀਂ ਨੰਬਰ ਤੇ ਸੰਜੀਵ ਚਾਹ, ਬਾਹਰ ਪੰਜਾਬ ਤੋਂ ਬਾਹਰ ਦਿੱਲੀ ਦੇ ਨੇਤਾ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵਾਸਤੇ ਸਟਾਰ ਪ੍ਰਚਾਰਕ ਦੀ ਸੂਚੀ 'ਚ ਸ਼ਾਮਲ ਕੀਤਾ ਗਿਆ। ਅਠਾਵੀਂ ਨੰਬਰ ਤੇ ਜਸਬੀਰ ਸਿੰਘ ਰਾਜਾ ਗਿੱਲ ਵਿਧਾਇਕ, ਉਨੱਤੀ ਤੋਂ ਤਰਨਪ੍ਰੀਤ ਸਿੰਘ ਸੋਂਦ ਵਿਧਾਇਕ, ਤੀਹ ਨੰਬਰ ਤੇ ਜਿਹੜੇ ਸਟਾਰ ਪ੍ਰਚਾਰਕ ਸੂਚੀ ਵਿੱਚ ਸ਼ਾਮਲ ਨੇ ਖਡੂਰ ਸਾਹਿਬ ਤੋਂ ਐਮ ਐਲ ਏ ਮਨਜਿੰਦਰ ਸਿੰਘ ਲਾਲਪੁਰਾ, ਇਕੱਤੀਵੀਂ ਨੰਬਰ ਤੇ ਨਿਹਾਲ ਸਿੰਘ ਵਾਲਾ ਤੋਂ ਐਮ ਐਲ ਏ ਮਨਜੀਤ ਸਿੰਘ ਬਿਲਾਸਪੁਰ, ਬੱਤੀ ਨੰਬਰ ਤੇ ਜਿਨ੍ਹਾਂ ਨੂੰ ਸ਼ਾਮਲ ਕੀਤਾ ਗਿਆ ਸਟਾਰ ਪ੍ਰਚਾਰਕ ਦੀ ਸੂਚੀ 'ਚ, ਉਹਨਾਂ ਦੇ ਵਿੱਚ ਜਗਰਾਉਂ ਤੋਂ ਐਮ ਐਲ ਏ ਸਰਬਜੀਤ ਕੌਰ ਮਾਣੂਕੇ, ਤੇਤੀ ਨੰਬਰ ਤੇ ਮਹਿਲ ਕਲਾਂ ਤੋਂ ਐਮਐਲਏ ਕੁਲਵੰਤ ਸਿੰਘ ਪੰਡੋਰੀ, ਚੌਂਤੀ ਨੰਬਰ ਤੇ ਅੰਮ੍ਰਿਤਸਰ ਤੋਂ ਐਮਐਲਏ ਜੋ ਮੰਤਰੀ ਰਹਿ ਚੁੱਕੇ ਨੇ ਡਾਕਟਰ ਇੰਦਰਬੀਰ ਸਿੰਘ ਨਿੱਜਰ, ਪੈਂਤੀਵੇਂ ਨੰਬਰ ਤੇ ਦਲਜੀਤ ਸਿੰਘ ਭੋਲਾ ਗਰੇਵਾਲ ਲੁਧਿਆਣਾ ਤੋਂ ਐਮਐਲਏ, ਛੱਤੀਵੇਂ ਨੰਬਰ ਤੇ ਨਰਿੰਦਰਪਾਲ ਸਿੰਘ ਸਮਣਾ ਫਾਜ਼ਿਲਕਾ ਤੋਂ ਐਮਐਲਏ, ਸੈਂਤੀਵੇਂ ਨੰਬਰ ਤੇ ਜਲਾਲਾਬਾਦ ਤੋਂ ਐਮਐਲਏ ਜਗਦੀਪ ਸਿੰਘ ਗੋਲਡੀ ਕੰਬੋਜ, ਅਠੱਤੀਵੇਂ ਨੰਬਰ ਤੇ ਦਵਿੰਦਰ ਸਿੰਘ ਲਾਡੀ ਢੋਸ ਐਮਐਲਏ, ਉਨੱਤੀ ਉਨਤਾਲੀਵੇਂ ਨੰਬਰ ਤੇ ਦਿਨੇਸ਼ ਚੱਢਾ ਰੋਪੜ ਤੋਂ ਵਿਧਾਇਕ, ਚਾਲੀਵੇਂ ਨੰਬਰ ਤੇ ਸ਼ਾਮ ਚੌਰਾਸੀ ਤੋਂ ਐਮਐਲਏ ਡਾਕਟਰ ਰਵਜੋਤ ਸਿੰਘ ਹੋਣੀ। ਇਸ ਸੂਚੀ ਦੇ ਵਿੱਚ ਜਿਨ੍ਹਾਂ ਨੂੰ ਸ਼ਾਮਲ ਨਹੀਂ ਕੀਤਾ ਗਿਆ, ਉਹਦੇ ਚ ਲਾਜ਼ਮੀ ਤੌਰ ਤੇ ਕੁੰਵਰ ਵਿਜੇ ਪ੍ਰਤਾਪ ਨੂੰ ਸੂਚੀ ਚੋਂ ਬਾਹਰ ਕਰ ਦਿੱਤਾ ਗਿਆ ਔਰ ਜੋ ਐਮਪੀ ਨੇ ਰਾਜ ਸਭਾ ਤੋਂ ਬਾਬਾ ਬਲਬੀਰ ਸਿੰਘ ਸੀਚੇਵਾਲ, ਲਵਲੀ ਯੂਨੀਵਰਸਿਟੀ ਦੇ ਮਾਲਕ, ਲੁਧਿਆਣੇ ਤੋਂ ਬਿਜ਼ਨਸਮੈਨ ਸੰਜੀਵ ਅਰੋੜਾ ਅਤੇ ਵਿਕਰਮਜੀਤ ਸਿੰਘ ਸਾਹਨੀ, ਹਰਭਜਨ ਸਿੰਘ, ਇਹਨਾਂ ਨੂੰ ਵੀ ਸਟਾਰ ਪ੍ਰਚਾਰਕ ਦੀ ਸੂਚੀ ਵਿੱਚ ਸ਼ਾਮਲ ਨਹੀਂ ਕੀਤਾ ਗਿਆ। ਪੰਜਾਬ ਤੋਂ ਜੋ ਦੋ ਰਾਜ ਸਭਾ ਮੈਂਬਰ ਸ਼ਾਮਲ ਕੀਤੇ ਗਏ ਨੇ, ਉਹਨਾਂ ਵਿੱਚ ਸੰਦੀਪ ਪਾਠਕ, raghav chadha। Raghav chadha ਇਸ ਸਮੇਂ ਜੇਰੇ ਇਲਾਜ ਨੇ, ਲੰਡਨ ਦੇ ਵਿੱਚ ਆਪਣੀ ਅੱਖਾਂ ਦਾ ਆਪਰੇਸ਼ਨ ਕਰਵਾ ਰਹੇ ਨੇ, ਉਹਨਾਂ ਨੂੰ ਵੀ ਸ਼ਾਮਲ ਕੀਤਾ ਗਿਆ। ਜਿਹੜੇ ਮੰਤਰੀ ਜੇਲ੍ਹ ਦੇ ਵਿੱਚ ਨੇ ਸਤਿੰਦਰ ਜੈਨ ਅਤੇ ਮਨੀਸ਼ ਸਿਸੋਦੀਆ, ਉਹਨਾਂ ਨੂੰ ਵੀ ਸ਼ਾਮਲ ਕੀਤਾ ਗਿਆ। ਸਵਾਲ ਹੈ ਕਿ ਪੰਜਾਬ ਤੋਂ ਜਿਹੜੇ ਬਾਕੀ ਪੰਜ ਰਾਜ ਸਭਾ ਮੈਂਬਰ ਨੇ, ਜਿਨ੍ਹਾਂ ਬਾਬਾ ਬਲਬੀਰ ਸਿੰਘ ਸੀਚੇਵਾਲ, ਵਿਕਰਮਜੀਤ ਸਿੰਘ ਸਾਹਨੀ, ਹਰਭਜਨ ਸਿੰਘ ਕ੍ਰਿਕਟਰ, ਸੰਜੀਵ ਅਰੋੜਾ ਅਤੇ ਲਵਲੀ ਯੂਨੀਵਰਸਿਟੀ ਦੇ ਮਾਲਕ, ਉਹਨਾਂ ਨੂੰ ਕਿਉਂ ਬਾਹਰ ਰੱਖਿਆ ਗਿਆ? ਔਰ ਦੂਜਾ ਕੁੰਵਰ ਵਿਜੇ ਪ੍ਰਤਾਪ, ਜਿਹੜੇ ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ aam aadmi party ਦੇ ਤੇਜ਼ ਤਰਾਰ ਦੇ ਤੌਰ ਤੇ, ਸਟਾਰ ਪ੍ਰਚਾਰਕ ਦੇ ਤੌਰ ਤੇ ਉਹਨਾਂ ਨੇ ਕਈ ਰੈਲੀਆਂ ਨੂੰ ਸੰਬੋਧਨ ਕੀਤਾ ਸੀ, ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੂੰ ਸਟਾਰ ਪ੍ਰਚਾਰਕ ਦੀ ਸੂਚੀ 'ਚ ਸ਼ਾਮਲ ਨਹੀਂ ਕੀਤਾ ਗਿਆ। ਹਾਲਾਂਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣੀ ਅੰਮ੍ਰਿਤਸਰ ਤੋਂ aam aadmi party ਦੇ ਵਾਸਤੇ ਚੋਣ ਲੜ ਰਹੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵਾਸਤੇ ਪ੍ਰਚਾਰ ਕਰਨੇ ਆਪਣੇ ਹਲਕੇ ਦੇ ਵਿੱਚ ਹੀ ਅੰਮ੍ਰਿਤਸਰ ਨਾਰਥ ਤੋਂ, ਉਹਨਾਂ ਦੇ ਭਾਸ਼ਣ ਦੇ ਵਿੱਚ ਸਰਕਾਰ ਨੂੰ ਕਈ ਵਾਰ ਕਟਹਿਰੇ ਵਿੱਚ ਖੜਾ ਕੀਤਾ ਜਾ ਚੁੱਕਾ ਹੈ, ਚਾਹੇ ਪੁਲਿਸ ਅਫਸਰਾਂ ਤੇ ਨਸ਼ਿਆਂ ਤੇ ਇਲਜ਼ਾਮ ਲੱਗੇ ਹੋਵੇ, ਕਾਨੂੰਨ ਵਿਵਸਥਾ ਦੇ ਮਸਲੇ ਤੇ, ਚਾਹੇ ਬੇਅਦਬੀ ਦਾ ਮਸਲਾ ਹੋਵੇ। ਅਕਸਰ ਹੀ ਉਹਨਾਂ ਦੇ ਭਾਸ਼ਣਾਂ ਦੇ ਵਿੱਚ ਜਦੋਂ ਕੁਲਦੀਪ ਸਿੰਘ ਧਾਲੀਵਾਲ ਵੀ ਵੋਟਾਂ ਮੰਗਣ ਆਉਂਦੇ ਨੇ ਉਹਨਾਂ ਦੇ ਹਲਕਿਆਂ ਦੇ ਵਿੱਚ, ਉਸੇ ਮੰਚ ਤੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣੀ ਪੰਜਾਬ ਦੀ ਵੀ ਗੱਲ ਕਰਦੇ ਨੇ ਤੇ ਹੋ ਸਕਦਾ ਚਰਚਾ ਕਿ ਇਸੇ ਕਰਕੇ ਸ਼ਾਇਦ ਸਟਾਰ ਪ੍ਰਚਾਰਕਾਂ ਦੀ ਸੂਚੀ 'ਚ ਉਹਨਾਂ ਨੂੰ ਨਾ ਜਗ੍ਹਾ ਦਿੱਤੀ ਹੋਵੇ, ਜਾਂ ਪੰਜਾਬ ਦੇ ਤੇਰਾਂ ਲੋਕ ਸਭਾ ਚੋਣਾਂ ਤੇ ਲੜ ਰਹੇ ਉਮੀਦਵਾਰਾਂ ਦੀ ਮੰਗ ਹੋ ਸਕਦੀ ਹੈ ਕਿ ਉਹਨਾਂ ਦੇ ਹਲਕੇ ਦੇ ਵਿੱਚ ਕਿਸ ਕਿਸ ਦੀ ਜ਼ਿਆਦਾ ਡਿਮਾਂਡ ਹੈ, ਕਿਹੜੇ ਚੰਗੇ ਸਟਾਰ ਪ੍ਰਚਾਰਕ ਨੇ, ਤੇ ਸ਼ਾਇਦ ਉਹਨਾਂ ਵਿੱਚ ਚਾਲੀ ਜਾਣਿਆਂ ਦੀ ਜਿਹੜੀ ਸੂਚੀ ਸ਼ਾਮਲ ਕੀਤੀ ਗਈ ਆ, ਉਹਨਾਂ 'ਚ ਸ਼ਾਇਦ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਮੰਗ ਨਾ ਹੋਵੇ ਜਾਂ ਫਿਰ ਪਾਰਟੀ ਦੀ ਮੰਗ ਨਾ ਹੋਵੇ। ਇਹ ਤੇ ਪਾਰਟੀ ਦਾ ਅੰਦਰੂਨੀ ਮਾਮਲਾ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।